ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਟਾਈਮ ਸਵੇਰ ਦਾ, ਇੱਕ ਤੇ ਪ੍ਰਸ਼ਾਦਾ ਪਾਣੀ ਕਰ ਗਏ ਤਿਆਰ। ਪਰ ਰਾਤ ਕਰੇਲੇ ਬਣਾਏ ਤੇ ਰਾਤ ਵਾਲੀ ਦਾਲ ਆਈ, ਇਹਨਾਂ ਨੂੰ ਕਰ ਗਏ ਗਰਮ। ਦਾਲ ਵੀ ਇੰਨੀ ਕੁ ਬਚੀ ਹੋਣਾ, ਹੁਣ ਦਾ ਸਰ ਜਾਣਾ। ਰਾਤ ਨੂੰ ਫਿਰ ਸਬਜ਼ੀ ਬਣਾਵਾਂਗੇ, ਘੀਆ ਤੋਰੀਆਂ, ਤਿੰਨ ਚਾਰ ਕਰੇਲੇ, ਕੁਛ ਨਾਲ ਦਹੀਂ। ਹੁਣ ਦਾ ਸਰ ਜਾਣਾ ਲੱਗਦਾ। ਹੁਣ ਆਪਾਂ ਸਾਰ ਵੀ ਲੈਣਾ, ਹੁਣ ਨਹੀਂ ਬਣਾਉਣਾ ਕੁਛ ਵੀ। ਅੱਜ ਸਰੀਰ ਨਹੀਂ ਠੀਕ, ਇੱਕ ਤੇ ਅੱਖ ਨੂੰ ਪਤਾ ਨਹੀਂ ਕੀ ਹੋ ਗਿਆ, ਚਸਕ ਪਈ ਜਾਂਦੀ, ਤੇ ਇੱਕ ਲੱਗਦਾ ਵਾ ਬੀਪੀ ਵਧਿਆ ਵਾ। ਚਲੋ ਇਹਨਾਂ ਨੂੰ ਗਰਮ ਧਰ ਦਈਏ। ਇੱਧਰ ਮੈਂ ਲੈ ਆਈ ਆ ਵੇ ਸ਼ਿਕੂ ਸਬਜ਼ੀ ਵਾਲਾ, ਤਾਂ ਮੈਂ ਪਾਈ ਕੋਲ ਲਈਆਂ ਘੀਆ ਤੋਰੀਆਂ। ਇਹਨਾਂ ਨੂੰ ਮੈਂ ਕਿਹਾ ਇੱਕ ਵਾਰੀ ਆਪਾਂ ਨਾ ਧੋ ਕੇ ਰੱਖ ਦਈਏ, ਤਾਂ ਇਹਨਾਂ ਨੂੰ ਕਹੇ ਹੱਥ ਇਹਨਾਂ ਦੇ ਲੱਗੇ ਹੁੰਦੇ ਆ। ਇਹਨਾਂ ਨੂੰ ਦੋ ਪਾਣੀਆਂ ਵਿੱਚ ਦੀ ਆਪਾਂ ਕੱਢਦੇ ਹਾਂ। ਮੁੜ ਕੇ ਆਪਾਂ ਚੀਰ ਚੂਰ ਕੇ ਫਿਰ ਇਹਨਾਂ ਨੂੰ ਛਿੱਲ ਕੇ ਛਿੱਲ ਕੇ ਧੋ ਧੋ ਕੇ ਤੇ ਫਿਰ ਚੀਰਨੀਆਂ, ਫਿਰ ਨਹੀਂ ਧੋਣੀਆਂ। ਉਦੋਂ ਚੰਗੀ ਤਰ੍ਹਾਂ ਛਿੱਲ ਕੇ ਧੋ ਲੈਣੀਆਂ ਆਪਾਂ। ਰੱਖ ਦਿੰਦੇ ਇਹਨਾਂ ਨੂੰ। ਇੱਕ ਮੈਂ ਲਿਆਈ ਖਰਬੂਜਾ, ਮੈਂ ਕਿਹਾ ਇੱਕ ਦਿਨ ਅੱਗੇ ਮੈਂ ਭਾਈ ਕੋਲ ਲਿਆਈ ਹਾਂ, ਬੜਾ ਮਿੱਠਾ ਨਿਕਲਿਆ। ਨਾਲੇ ਘੜੇ 'ਚ ਵੇਖੀਏ ਆਪਾਂ ਪਾਣੀ, ਤੁਸੀਂ ਡਿੱਗ ਪਓ। ਕੰਮ ਸੁਧਰਨ ਥਾਂ ਵਿਗੜ ਹੀ ਜਾਂਦਾ ਆਪਣੇ ਵੱਲੋਂ ਤੇ। ਮਿਰਚੀ ਪਾ ਦਿੰਦੇ, ਭਾਰੇ ਹੋ ਗਏ ਚਮਚੇ, ਜ਼ਿਆਦੇ ਹੋ ਗਏ। ਨਾਲ ਹੀ ਨਿੰਬੂ ਨਿਚੋੜਨੀ ਪਾਤੀ ਇਹਨਾਂ ਨੇ ਕੱਢ ਕੇ, ਡੈਡੀ ਇਹਨਾਂ ਦੇ ਨੇ, ਤੇ ਉਹਦੇ ਕਰਕੇ ਆਵੇ ਭਾਰੇ ਹੋ ਗਏ। ਤੇ ਮੈਂ ਤਾਂ ਚਮਚੇ ਹੀ ਰੱਖਦੀ ਹੁੰਦੀ ਪਹਿਲੇ ਇੱਥੇ। ਨਾਲੇ ਮੈਂ ਕਿਹਾ ਦੋ ਦਾਲ ਨੂੰ ਉਬਾਲਾ ਦਵਾ ਲਈਏ ਤੇ ਨਾਲੇ ਇਹ ਇੱਕ ਵਾਰੀ ਗਈਆਂ ਦੋ ਪਾਣੀਆਂ ਵਿੱਚ ਦੀ ਧੁੱਪ ਕਹੇ ਇਹਨਾਂ ਨੂੰ ਕਹੇ ਹੱਥ ਲੱਗਦੇ ਆ। ਆ ਮੈਂ ਭਾਈ ਕੋਲ ਲਿਆਈ ਪੌਣੇ ਦੋ ਨਵੇਂ, ਇਹਨਾਂ ਨੂੰ ਇੱਕ ਵਾਰੀ ਇਹਨਾਂ ਨੂੰ ਲੈ ਕੇ ਧੋ ਪਾਣੀ ਵਿੱਚ ਕੱਢ ਲਈਏ।
ਇਹ ਚੋਂ ਪਾ ਦਿੰਦੇ ਹਾਂ ਆਪਾਂ। ਬਾਲਟੀ ਭਰੀ ਮੈਂ ਅੱਜ ਸਵੇਰੇ, ਬਾਲਟੀ ਤੇ ਝੱਟ ਮੁੱਕ ਜਾਂਦੀ। ਘੜਾ ਕੀਤਾ ਸਾਫ਼। ਚਲੋ ਜੀ, ਆਹ ਨਿੱਕਾ ਜਿਹਾ ਕੱਪ ਵਾਹਵਾ, ਇਹਦੇ ਨਾਲ ਪਾਣੀ ਮਿਣ ਲਈਦਾ। ਚਾਹ ਦਾ ਇੱਕ ਕੱਪ ਪਾਈਏ ਤੇ ਇੱਕ ਪਾਣੀ ਦਾ, ਇਹ ਪਾਣੀ ਦਾ, ਇੱਕ ਦੁੱਧ ਦਾ ਪਾਈਏ ਤੇ ਚੌਂ ਜਣਿਆਂ ਦੀ ਚਾਹ ਬਣ ਜਾਂਦੀ। ਆ ਵੀ ਆ ਨਾ ਨਿੰਬੂ ਨਿਚੋੜਨੀ ਭਾਰੀ ਆ, ਇਹ ਦੂਜੀ ਆ ਨਾ ਜਹਾਜ਼ਾਂ ਦੇ ਲੋਹੇ ਦੀ, ਇਹਦਾ ਕਰਕੇ ਭਾਰ ਜ਼ਿਆਦਾ ਹੋ ਗਿਆ। ਇਹਨਾਂ ਨੂੰ ਪਾਸੇ ਕਰ ਦਿੰਦੇ ਕਿਉਂਕਿ ਇਹਨਾਂ ਦੀ ਤਾਂ ਲੋੜ ਨਹੀਂ। ਇਧਰ ਆਟਾ ਵੀ ਆ ਮੈਂ ਗੁੰਨ ਲਿਆ, ਉਹ ਤੇ ਦੋ ਪੌਣੇ ਦੇ ਦਿੱਤੇ, ਇੱਕ ਆ ਵੀ ਗਿੱਲਾ ਕਰਕੇ ਉਹ ਦੇਤਾ। ਵਿੱਚ ਅੱਜ ਮਲਾਈ ਪਾ ਕੇ, ਥੋੜ੍ਹਾ ਜਿਹਾ ਲੂਣ ਪਾ ਕੇ ਤੇ ਫਿਰ ਗੁੱਧਾ ਆਟਾ। ਜਿਹੜੇ ਭੈਣ ਭਰਾ ਨਵੇਂ ਆਏ ਚੈਨਲ ਤੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਪੋਰਟ ਕਰੋ। ਮੈਨੂੰ ਬਹੁਤ ਸਪੋਰਟ ਦੀ ਜ਼ਰੂਰਤ ਵਾ, ਸਪੋਰਟ ਕਰੋ ਵੱਧ ਤੋਂ ਵੱਧ, ਲਾਈਕ ਸ਼ੇਅਰ ਕਮੈਂਟ ਵੀ ਕਰੋ। ਬਹੁਤ ਸੋਹਣੇ ਸੋਹਣੇ ਭੈਣਾਂ ਕਮੈਂਟ ਕਰਦੀਆਂ, ਇੱਦਾਂ ਹੀ ਕਮੈਂਟ ਕਰਿਆ ਕਰੋ, ਨਾਲੇ ਹੌਸਲਾ ਵੱਧਦਾ ਵਾ, ਨਾਲੇ ਮੈਨੂੰ ਵੀ ਇੰਨਾ ਕਿ ਮੇਰੀ ਵੀਡੀਓ ਜਿਹੜੀ ਆ ਹਰ ਇੱਕ ਭੈਣ ਭਰਾ ਨੂੰ ਸੋਹਣੀ ਲੱਗਦੀ ਆ। ਜਦੋਂ ਮੈਂ ਕਮੈਂਟ ਪੜ੍ਹਦੀ ਦਿਲ ਨੂੰ ਬਹੁਤ ਸਕੂਨ ਆਉਂਦਾ। ਇਹ ਰਾਤ ਜਿਹੜੀ ਦਾਲ ਬਣਾਈ, ਕੁਛ ਨਹੀਂ ਪਾਇਆ ਇਹਦੇ ਵਿੱਚ, ਮਨ ਨਿੱਕਾ ਜਿਹਾ ਗੰਢਾ ਸੀ, ਇੱਕ ਮਿਰਚ। ਤੇ ਚਲੋ ਜੀ, ਮੈਂ ਪੌਣੇ ਕੱਢ ਲਾਂ।
ਡੱਬਾ ਲਿਆ ਪਰ ਉੱਠ ਗਿਆ ਧੋ। ਕੱਲ੍ਹ ਨਹੀਂ ਧੋਤਾ, ਪਰਸੋਂ ਧੋਤਾ। ਇਹ ਪੌਣੇ ਵੀ ਧੁੱਪ ਗਏ, ਸਬਜ਼ੀ ਵੀ ਧੁੱਪ ਗਈ। ਕਰੇਲੇ ਦਾਲ ਹੋ ਗਈ ਗਰਮ।
ਲਓ ਜੀ, ਪੌਣੇ ਲੈ ਧੋ ਧੋ ਕੇ ਰੱਖਤੇ ਪਲੇਟ 'ਚ। ਹੁਣ ਜਦੋਂ ਕੱਪੜੇ ਸੁੱਕਣੇ ਪਾ ਕੇ ਆਉਣੇ ਕੋਠੇ ਤੇ, ਫਿਰ ਨਾਲ ਪਾ ਆਵਾਂਗੇ ਲਾਸਟ ਤੇ। ਤੇ ਇੱਧਰ ਤੋਰੀਆਂ ਵੀ ਧੋ ਕੇ ਰੱਖ ਲਈਆਂ ਤੇ ਦਾਲ ਕਰੇਲਾ ਕਰ ਲਏ ਗਰਮ। ਰੋਟੀ ਵਾਲਾ ਡੱਬਾ ਸੀ, ਕੱਲ੍ਹ ਨਹੀਂ ਧੋਤਾ, ਪਰਸੋਂ ਧੋਤਾ ਸੀ। ਪੌਣਾ ਕੱਲ੍ਹ ਮੈਂ ਦਿੱਤਾ ਸੀ ਬਦਲ। ਤੇ ਨਾਲੇ ਮੈਂ ਪੌਣ ਡੱਬਾ ਧੋ ਕੇ ਮੁੱਦਾ ਮਾਰਤਾ ਵੇ, ਧੁੱਪ ਵਾ ਸਾਹਮਣੇ ਬਾਰੀ 'ਚ। ਤੇ ਨਾਲੇ ਆਪਾਂ ਡੱਬਾ ਕਰ ਲਿਆ ਵਿਹਲਾ, ਨਾਲੇ ਪੌਣਾ ਕੱਢ ਲਿਆ। ਪੌਣੇ ਧੋ ਲਏ, ਜਿਹੜੇ ਦੋ ਨਵੇਂ ਲਏ ਉਹ ਵੀ ਤੇ ਦੋ ਉਹ ਵੀ, ਇੱਕ ਰਾਤ ਵਾਲਾ, ਇੱਕ ਹੁਣ ਵਾਲਾ। ਤੇ ਚਲੋ ਜੀ, ਆਹ ਪ੍ਰਸ਼ਾਦੇ ਰਾਤ ਵਾਲੇ, ਇਹ ਉੱਥੇ ਬਾਹਰ ਗਾਵਾਂ ਨੂੰ ਪਾ ਆਉਣੇ, ਕੁੱਤਿਆਂ ਨੂੰ ਪਾ ਆਉਣੇ। ਚਲੋ ਜੀ, ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਸਪੋਰਟ ਕਰੋ। ਮਿਲਾਂਗੇ ਸ਼ਾਮ ਵਾਲੀ ਵੀਡੀਓ 'ਚ।